ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my channel Gurman marketing. So ਦੋਸਤੋ, ਅੱਜ ਦੀ ਵੀਡੀਓ ਨਾ ਬੜੀ ਇੰਪੋਰਟੈਂਟ ਹੈ ਸਾਰਿਆਂ ਵਾਸਤੇ। ਪਤਾ ਕਿਉਂ? ਅਸੀਂ ਹੁਣ ਜਦੋਂ ਵੀ ਕਾਰ 'ਚ ਬਹਿੰਦੇ ਹਾਂ, ਠੀਕ ਹੈ, ਗੱਡੀ 'ਚ ਮੈਂ ਬੈਠਾ ਹੋਇਆ ਤੇ ਕਿਤੇ ਆਪਾਂ ਜਾਣਾ ਆ, ਠੀਕ ਹੈ, ਹੁਣ ਸਾਨੂੰ ਐਡਰੈਸ ਦਾ ਨਹੀਂ ਪਤਾ ਜਾਂ ਫਿਰ ਸਾਨੂੰ ਐਡਰੈਸ ਪਤਾ ਹੈਗਾ, ਅਸੀਂ ਸੋਚਦੇ ਕਿ ਸਾਨੂੰ ਰਸਤਾ ਹੈਗਾ ਕੰਫਰਟੇਬਲ ਹੋਵੇ ਸਾਡੇ ਵਾਸਤੇ, ਠੀਕ ਆ। ਐਗਜ਼ਾਮਪਲ, ਆਪਾਂ ਵੀਡੀਓ 'ਚ ਅੱਜ ਆਹੀ ਸਰਚ ਕਰਾਂਗੇ ਕਿ ਆਪਣੇ ਘਰ ਤੋਂ, jalandhar ਸ਼ਹਿਰ ਤੋਂ ਆਪਾਂ ਦਰਬਾਰ ਸਾਹਿਬ ਜਾਣਾ ਆ। ਹੁਣ ਰਸਤਾ ਕਈ ਜਗ੍ਹਾ ਖਰਾਬ ਹੁੰਦਾ, ਕਈ ਜਗ੍ਹਾ ਜਾਮ ਲੱਗੇ ਹੁੰਦੇ, ਗੂਗਲ ਤੁਹਾਨੂੰ ਦੱਸੇ, ਇਹ ਤਾਂ ਨੋਰਮਲ ਗੱਲ ਹੋ ਗਈ, ਠੀਕ ਹੈ। ਬਟ ਜਦੋਂ ਆਪਾਂ ਗੱਡੀ ਦੇ ਵਿੱਚ ਨੈਵੀਗੇਟਰ ਚਲਾ ਕੇ ਜਾਵਾਂਗੇ ਤੇ ਤੁਸੀਂ ਸੋਚੋ ਕਿ ਨੈਵੀਗੇਟਰ ਤੁਹਾਨੂੰ ਸਾਰਾ ਕੁਝ ਪੰਜਾਬੀ 'ਚ ਬੋਲੇ, ਰਾਈਟ? ਵਰਡ ਵੀ ਪੰਜਾਬੀ 'ਚ ਆਉਣ ਉਹਦੇ ਉੱਤੇ, ਸਭ ਕੁਝ ਪੰਜਾਬੀ 'ਚ, ਅਗਲਾ ਨੈਵੀਗੇਟਰ ਬੋਲ ਕੇ ਦੱਸੇ ਕਿ ਹਾਂਜੀ ਹੁਣ ਸੱਜੇ ਮੁੜੋ, ਹੁਣ ਖੱਬੇ ਮੁੜੋ, ਅੱਗੇ 500 ਮੀਟਰ ਤੇ ਨਾਕਾ ਲੱਗਾ ਆ ਜਾਂ 20 ਮੀਟਰ ਤੇ ਟੋਆ ਹੈਗਾ, ਠੀਕ ਹੈ। ਤੇ ਮੈਂ ਅੱਜ ਤੁਹਾਨੂੰ ਸਾਰਾ ਗਾਈਡ ਕਰਾਂਗਾ, ਵੀਡੀਓ ਥੋੜੀ ਲੰਬੀ ਜਾ ਸਕਦੀ ਹੈ, ਠੀਕ ਹੈ। ਮੈਂ ਇਕੱਲਾ ਹੀ ਇਹ ਡੈਮੋ ਤਿਆਰ ਕਰ ਰਿਹਾ ਪੂਰਾ, ਮੇਰੇ ਨਾਲ ਅੱਜ ਕੋਈ ਹੈਲਪਰ ਨਹੀਂ ਹੈਗਾ, ਠੀਕ ਹੈ ਜੀ। ਤੇ ਇਸ ਕਰਕੇ ਆਪਾਂ ਸਾਰੀ ਸੈਟਿੰਗ ਕਰ ਲਾਂਗੇ, ਪਰ ਆਪਾਂ ਇਹਦਾ ਪਾਰਟ 2 ਬਣਾਵਾਂਗੇ ਜਿਹਦੇ 'ਚ ਆਪਾਂ ਚੈੱਕ ਕਰਾਂਗੇ ਕਿ ਵਾਕਈ ਹੀ ਨੈਵੀਗੇਟਰ ਜਿਹੜਾ ਹੈਗਾ ਪੰਜਾਬੀ ਬੋਲ ਕੇ ਦਿਖਾਉਂਦਾ ਕਿ ਨਹੀਂ, ਠੀਕ ਹੈ ਜੀ। ਮੈਂ ਜਰਮਨੀ ਦੇ ਵਿੱਚ ਇਹ ਟੈਸਟ ਪਹਿਲਾਂ ਕੀਤਾ ਸੀਗਾ, ਐਂਡਰੋਇਡ ਉੱਤੇ ਵਾਕਈ ਚੱਲਦਾ ਹੈ ਤੇ ਮੈਕਸੀਮਮ 90% ਕਾਰਾਂ ਦੇ ਵਿੱਚ ਐਂਡਰੋਇਡ ਸਿਸਟਮ ਹੀ ਆਉਂਦੇ ਆ, ਠੀਕ ਹੈ ਜੀ। ਸੋ ਵੀਡੀਓ ਆਪਾਂ ਅੱਗੇ ਤੋਰੀਏ, ਆਪਾਂ ਹੁਣ ਮਤਲਬ ਕਿ ਨੈਵੀਗੇਟਰ ਤੁਹਾਨੂੰ ਦਿਖਾਵਾਂ ਮੈਂ ਸਾਰਾ। ਇਸ ਤੋਂ ਪਹਿਲਾਂ ਚੈਨਲ ਪਲੀਜ਼ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਮੈਂ ਬਹੁਤ ਗਰਮੀ 'ਚ ਬੈਠਾ ਇਸ ਲਈ ਏਸੀ ਮੈਂ ਲਾਇਆ ਨਹੀਂ ਹੋਇਆ ਕਿਉਂਕਿ ਉਹ ਸ਼ੋਰ ਬਹੁਤ ਆਉਂਦਾ ਵਿੱਚ ਫਿਰ, ਠੀਕ ਹੈ, ਪਸੀਨੋ ਪਸੀਨੀ ਹੋ ਗਿਆ ਮੈਂ। ਸਬਸਕ੍ਰਾਈਬ ਕਰ ਲਿਓ ਚੈਨਲ, ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਕੋਈ ਸਵਾਲ ਹੋਵੇ ਕਮੈਂਟਾਂ 'ਚ ਪੁੱਛ ਲਿਓ। ਸੋ ਤੁਸੀਂ ਸਕਰੀਨ ਦੇਖ ਸਕਦੇ ਹੋ, ਠੀਕ ਹੈ ਜੀ। ਬੈਕਗ੍ਰਾਉਂਡ ਨੋਇਸ ਮੈਂ ਸਾਰਾ ਸਾਇਲੈਂਟ ਕਰ ਦਿੱਤਾ ਸੌਫਟਵੇਅਰ ਦੇ ਨਾਲ ਹੁਣ, ਤੇ ਥੋੜ੍ਹਾ ਜਿਹਾ ਮੈਨੂੰ ਜ਼ੂਮ ਆਊਟ ਕਰਦਾ ਇੰਨਾ ਕੁ, ਯੈਸ। ਤੇ ਸਭ ਤੋਂ ਪਹਿਲਾਂ ਐਪਸ ਉੱਤੇ ਜਾਵਾਂਗੇ, ਠੀਕ ਹੈ ਜੀ, ਮੈਪਸ, ਲਓ ਜੀ। ਦੇਖੋ ਜੀ, ਵਾਈਫਾਈ ਤੇ ਕਨੈਕਟਡ ਹੈਗਾ ਤੇ ਪਰ ਰੇਂਜ ਬਹੁਤ ਘੱਟ ਹੈ ਇਸ ਲਈ, ਠੀਕ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਆਪਾਂ ਐਡਜਸਟਮੈਂਟ ਕਰ ਸਕੀਏ, ਠੀਕ ਹੈ। ਤੇ ਅਕਾਊਂਟ ਦੇ ਉੱਤੇ ਕਲਿੱਕ ਕਰ ਦਿੰਦੇ ਹਾਂ। ਸੋ ਇੱਥੇ ਹੁਣ ਬਹੁਤ ਪਿਆਰ ਨਾਲ ਸਾਨੂੰ ਸੈਟਿੰਗਸ ਛੇੜਨੀਆਂ ਪੈਣੀਆਂ ਇਹਦੀਆਂ, ਜਿਵੇਂ ਕਿ ਸੈਟਿੰਗਸ, ਕਿਉਂਕਿ ਸਕਰੀਨ ਥੋੜ੍ਹੀ ਮੈਂ desi ਟਾਈਪ ਲਾਈ ਹੋਈ ਹੈ, ਇਹਦਾ ਟੱਚ ਉਨਾ ਵਧੀਆ ਨਹੀਂ ਹੈਗਾ, ਬਟ ਇਹਦੇ ਉੱਤੇ ਫੀਚਰਸ ਬਹੁਤ ਹੈ। ਐਪ ਲੈਂਗੁਏਜ 'ਤੇ ਜਾਵਾਂਗੇ, punjabi ਐਂਡ ਭਾਰਤ, ਓਕੇ, ਠੀਕ ਹੈ ਜੀ। ਹੁਣ ਇਹ ਪੰਜਾਬੀ 'ਚ ਕਨਵਰਟ ਹੋ ਗਿਆ ਸਾਰਾ ਹੀ, ਠੀਕ ਆ।
ਹੁਣ ਤੁਹਾਡੀ ਗੱਡੀ ਜਿਹੜਾ ਮੈਪ ਹੈਗਾ ਸਾਰਾ ਪੰਜਾਬੀ 'ਚ ਕਨਵਰਟ ਹੋ ਗਿਆ, ਠੀਕ ਆ। ਓਕੇ ਜੀ। ਮੈਂ ਕੁਛ ਟਾਈਮ ਲਈ ਗੱਡੀ ਬੰਦ ਕੀਤੀ ਆ ਤਾਂ ਕਿ ਬਹੁਤਾ ਸ਼ੋਰ ਸ਼ਰਾਬਾ ਰਿਕਾਰਡ ਨਾ ਹੋਵੇ, ਪਰ ਮੈਂ ਪਸੀਨੇ ਨਾਲ ਮੇਰਾ ਬੁਰਾ ਹਾਲ ਹੈ ਇਸ ਵੇਲੇ, ਠੀਕ ਹੈ। ਦੇਖ ਸਕਦੇ ਹੋ ਪੂਰਾ ਪੰਜਾਬੀ 'ਚ। ਓਕੇ ਜੀ। ਦੁਬਾਰਾ ਇਹਦੇ 'ਤੇ ਕਲਿੱਕ ਕਰਾਂਗੇ ਅਕਾਊਂਟ ਇਨਫੋਰਮੇਸ਼ਨ 'ਤੇ, ਠੀਕ ਆ। ਸੈਟਿੰਗ ਆ, navigation ਸੈਟਿੰਗ ਆ, ਆਵਾਜ਼, ਠੀਕ ਆ ਜੀ, ਪੰਜਾਬੀ, ਠੀਕ ਆ, ਓਕੇ ਹੋ ਗਿਆ। ਹੁਣ ਦੇਖਣਾ ਪੈਣਾ, ਪਹਿਲੇ ਮੈਂ ਫਸਟ ਟਾਈਮ ਚੈੱਕ ਕਰ ਰਿਹਾ, ਠੀਕ ਆ। ਹਰ ਗੱਡੀ 'ਚ ਇਹੀ ਨੈਵੀਗੇਟਰ ਹੁੰਦਾ ਆ, ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ। ਆਪਾਂ ਜਾਣਾ ਰੱਬ ਦੇ ਘਰੇ। ਪਹਿਲੇ ਸਹੀ ਆਉਣ ਡਿਆ ਹੀ ਵੈਸੇ। ਆ ਲਓ ਜੀ, ਸ਼੍ਰੀ ਹਰਿਮੰਦਰ ਸਾਹਿਬ, ਠੀਕ ਹੈ ਜੀ। ਆਹ ਐਂਡਰੋਇਡ ਜਿਹੜਾ ਹੈਗਾ ਆ ਸਿਸਟਮ ਮੇਰੇ ਪਾਪਾ ਦੇ ਨਾਮ 'ਤੇ ਰਜਿਸਟਰਡ ਆ, ਠੀਕ ਆ। ਉਹਨਾਂ ਦਾ ਅਕਾਊਂਟ ਚੱਲ ਰਿਹਾ ਇੱਥੇ। ਹੁਣ ਆਪਾਂ ਕਰਾਂਗੇ ਜੀ ਦਿਸ਼ਾਵਾਂ ਦੇ ਉੱਤੇ। ਪੰਜਾਬੀ 'ਚ ਆ ਰਿਹਾ ਨਾ ਸਾਰਾ, ਓਕੇ ਆ। ਆਪਣੀ ਗੱਡੀ ਆਟੋ ਵੈਸੇ ਸਿਲੈਕਟ ਹੋਈ ਪਈ ਆ, ਠੀਕ ਆ। ਦੇਖਾਂ ਜੇਕਰ ਇਹ GPS ਚੱਕਦਾ ਆ।
ਦੇਖੀਏ ਸ਼ੁਰੂ ਕਰਕੇ। ਆ ਲਓ ਜੀ। ਬਾਕੀ ਗੱਡੀ ਚਲਾਵਾਂਗਾ ਨਾ ਮੈਂ, ਫਿਰ ਉਹ 'ਤੇ ਰਿਕਾਰਡਿੰਗ ਕਰਾਂਗੇ। ਫਿਲਹਾਲ ਤੁਹਾਡੇ ਮੂਹਰੇ ਚੱਲਦਾ ਪਿਆ, ਠੀਕ ਆ। ਅਤੇ ਜਦੋਂ ਗੱਡੀ ਤੁਰੇਗੀ ਨਾ, ਤੇ ਮੈਨੂੰ ਨਾਲ ਇੱਕ ਬੰਦਾ ਹੈਲਪਰ ਚਾਹੀਦਾ, ਠੀਕ ਹੈ, ਜੋ ਕਿ ਮੋਬਾਈਲ ਹੋਲਡ ਕਰੇ ਨਾਲ ਨਾਲ, ਠੀਕ ਹੈ ਜੀ। ਇੰਨਾ ਕੰਮ ਤੇ ਹੋ ਗਿਆ ਨਾ ਕੰਪਲੀਟ ਕਿ ਆਪਾਂ ਇਹਨੂੰ ਪੰਜਾਬੀ 'ਚ ਕਨਵਰਟ ਕਰ ਲਿਆ। ਹੁਣ ਇਹ ਬੋਲ ਕੇ ਵੀ ਦੱਸੂਗਾ ਤੁਹਾਨੂੰ ਸਾਰਾ ਪੰਜਾਬੀ ਦੇ ਵਿੱਚ, ਠੀਕ ਆ। ਓਕੇ ਹੈ ਜੀ, ਠੀਕ ਹੈ ਨਾ। ਐਗਜ਼ੈਕਟ ਲੋਕੇਸ਼ਨ ਨੈਵੀਗੇਟਰ ਚੱਕਦਾ ਪਿਆ ਮੇਰੇ ਘਰ ਤੋਂ ਤੇ ਆਲ ਗੁੱਡ ਆ, ਠੀਕ ਆ ਜੀ। ਇਹ ਤੇ ਹਾਏ ਕਾਫੀ ਸਲੋ ਚੱਲਦਾ, ਜਿਹੜੀਆਂ ਨਵੀਆਂ ਗੱਡੀਆਂ ਉਹਦੇ ਨੈਵੀਗੇਟਰ ਬਹੁਤ ਤੇਜ਼ ਚੱਲਦੇ ਆ। ਓਕੇ ਜੀ। ਹਾਂਜੀ ਦੋਸਤੋ, ਕਿੱਦਾਂ ਫਿਰ ਮਤਲਬ ਸਿਸਟਮ ਤੁਹਾਨੂੰ ਸਹੀ ਲੱਗਿਆ ਨਾ? ਸੈਟਿੰਗਸ ਕਰਕੇ ਦੇਖਿਓ ਜ਼ਰੂਰ ਇੱਕ ਵਾਰੀ। ਜਿਹੜੇ ਵਰਡਸ ਹੈਗੇ ਸਾਰੇ ਪੰਜਾਬੀ 'ਚ ਹੋ ਗਏ, ਸਪੀਕਰ ਵੀ ਪੰਜਾਬੀ 'ਚ ਬੋਲੂਗਾ। ਮੈਂ ਟਿਕਟੋਕ ਉੱਤੇ ਵੀਡੀਓ ਪਾਈ ਸੀ, ਤਕਰੀਬਨ ਸਾਲ ਕੁ ਹੋ ਚੱਲਿਆ ਆ, ਤੇ ਉਹ ਵੀਡੀਓ ਨੂੰ ਮੇਰੇ ਖਿਆਲ ਨਾਲ 5 ਤੋਂ 7 ਲੱਖ ਵਿਊ ਮਿਲੇ ਸੀ ਟਿਕਟੋਕ ਉੱਤੇ, ਠੀਕ ਆ। ਤੇ ਮੈਂ ਵੈਸੇ ਸੋਚਿਆ, ਜਦੋਂ ਗੱਡੀ 'ਚ ਬੈਠਣ ਲੱਗਿਆ ਸੀ, ਮੈਂ ਵੈਸੇ ਸੋਚਿਆ ਕਿ ਮੈਂ ਇਹ ਕੰਮ ਕਰੀ ਟਰਾਈ ਕਰੀਏ। ਬਾਕੀ ਤੁਸੀਂ ਇੱਕ ਵਾਰ ਆਪਣੀ ਗੱਡੀ 'ਚ ਸੈਟਿੰਗ ਕਰਕੇ ਦੇਖਿਓ। ਮੈਂ ਤੁਹਾਨੂੰ ਜਿਵੇਂ ਪਹਿਲੇ ਦੱਸਿਆ, ਮੇਰੇ ਕੋਲ ਕੋਈ ਨਾਲ ਹੋਊਗਾ ਤੇ ਆਪਾਂ ਫਿਰ ਕਿਤੇ ਰਾਊਂਡ 'ਤੇ ਜਾਵਾਂਗੇ, ਠੀਕ ਆ, ਤੇ ਦੇਖਾਂਗੇ ਕਿ ਨੈਵੀਗੇਟਰ ਵਾਕਈ ਕੰਮ ਕਰ ਰਿਹਾ ਕਿ ਨਹੀਂ ਕੰਮ ਕਰ ਰਿਹਾ। ਬਟ ਇੰਨਾ ਕੁ ਤੇ ਹੋ ਗਿਆ ਕਿ ਨੈਵੀਗੇਟਰ ਪੰਜਾਬੀ 'ਚ ਤੁਹਾਨੂੰ ਸਾਰਾ ਕੁਝ ਦਿਖਾ ਰਿਹਾ, ਠੀਕ ਹੈ ਜੀ। ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ, ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਨੂੰ, ਠੀਕ ਹੈ ਜੀ। ਕੋਈ ਐਡੀਟਿੰਗ ਨਹੀਂ ਕਰਾਂਗੇ, ਬਸ ਇਹਨੂੰ ਜੋੜ ਕੇ ਨੈਟ 'ਤੇ ਆਪਾਂ ਚਾੜ੍ਹ ਦੇਣੀ ਹੈ, ਠੀਕ ਹੈ ਜੀ। ਸੋ ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।